ਆਓ ਵੇਖਾਂਗੇ ਕੁਰਿੰਥੀਆਂ ਦੀ ਦੂਸਰੀ ਪੱਤਰੀ ਗਿਆਰ੍ਹਵਾਂ ਅਧਿਆਇ, ਇਹਦੇ ਤੇਈਵੇਂ ਵਚਨ ਤੋਂ ਅੱਜ ਅਸੀਂ ਕੁਝ ਪੜ੍ਹਾਂਗੇ। ਕੀ ਉਹੀ ਮਸੀਹ ਦੇ ਸੇਵਕ ਆ? ਮੈਂ ਬੇਸੁੱਧਾ ਵਾਂਗੂ ਬੋਲਦਾ ਹਾਂ। ਮੈਂ ਉਹਨਾਂ ਤੋਂ ਵੱਧ ਕੇ ਹਾਂ, ਜ਼ਿਆਦਾ ਮਿਹਨਤ ਕਰਨ ਵਿੱਚ, ਬਾਰ-ਬਾਰ ਕੈਦ ਹੋਣ 'ਚ, ਮਾਰ ਖਾਣ 'ਚ। ਕੀ ਲਿਖਿਆ ਹੈ? ਮਾਰ ਖਾਣ ਦੇ ਵਿੱਚ। ਕਿਉਂ? ਸੁਸਮਾਚਾਰ ਸੁਣਾਉਣ ਦੇ ਕਾਰਨ। ਉਸ ਤੋਂ ਅੱਗੇ ਬਾਰ-ਬਾਰ ਮੌਤ ਦੇ ਖਤਰਿਆਂ ਦੇ ਵਿੱਚ, ਮੌਤ ਦੇ ਖਤਰਿਆਂ ਵਿੱਚ, ਇੱਕ ਵਾਰ ਨਹੀਂ, ਦੋ ਵਾਰ, ਬਾਰ-ਬਾਰ। ਮੈਂ ਮਰ ਗਿਆ, ਹੋ ਗਿਆ ਮੇਰਾ ਕੰਮ। ਇਸ ਤਰ੍ਹਾਂ ਮੇਰੇ ਨਾਲ ਕਈ ਵਾਰ ਹੋਇਆ। ਪੰਜ ਵਾਰ ਯਹੂਦੀਆਂ ਦੇ ਹੱਥੋਂ ਉਨਤਾਲੀ ਉਨਤਾਲੀ ਕੋੜੇ ਖਾਧੇ। ਉਨਤਾਲੀ ਕੋੜੇ ਪੰਜ ਵਾਰ ਖਾਧੇ, ਯਾਨੀ ਇੱਕ ਸੌ ਪਚਾਨਵੇਂ ਕੋੜੇ। ਕੋੜਿਆਂ ਨਾਲ ਮਾਰਿਆ। ਕੋੜੇ ਯਾਨੀ ਅਸੀਂ ਜੋ ਮਾਰਦੇ ਹਾਂ ਉਹ ਨਹੀਂ। ਉਹਨਾਂ ਕੋੜਿਆਂ ਦੇ ਵਿੱਚ ਹੁੱਕ ਦੀ ਤਰ੍ਹਾਂ ਇਸ ਤਰ੍ਹਾਂ ਲੋਹਾ ਲੱਗਿਆ ਹੁੰਦਾ ਹੈ। ਕੱਚ ਦੇ ਟੁਕੜੇ ਵੀ ਹੁੰਦੇ ਆ, ਜੰਗ ਲੱਗੇ ਹੋਏ ਲੋਹੇ ਦੀਆਂ ਹੁੱਕਾਂ ਨਾਲ ਬੰਨੀਆਂ ਹੁੰਦੀਆਂ। ਜਿਵੇਂ ਹੀ ਕੋੜੇ ਨਾਲ ਮਾਰਦੇ ਆ, ਕੋੜੇ ਦੇ ਕੋਨੇ ਤੇ ਲੱਗੇ ਹੋਏ ਕੱਚ ਦੇ ਟੁਕੜੇ, ਲੋਹੇ ਦੇ ਕਿੱਲ ਜਿਵੇਂ ਹੀ ਸਰੀਰ ਤੇ ਪੈਂਦੇ ਆ, ਤਦ ਸਰੀਰ ਦਾ ਮਾਸ ਵੀ ਬਾਹਰ ਆ ਜਾਂਦਾ।
ਇਸ ਤਰ੍ਹਾਂ ਪੰਜ ਵਾਰ ਮੈਨੂੰ ਉਨਤਾਲੀ ਉਨਤਾਲੀ ਕੋੜੇ ਮਾਰੇ, ਸਰੀਰ ਜ਼ਖਮੀ ਕਰ ਦਿੱਤਾ। ਕੋਈ ਇੱਥੇ ਹੈ ਜਿਹਦਾ ਐਸਾ ਹਾਲ ਹੋਇਆ ਹੋਵੇ? ਭੈਣੋ ਤੇ ਭਰਾਵੋ, ਧਿਆਨ ਦੇ ਨਾਲ ਸੁਣੋ। ਮਸੀਹ ਤੇ ਵਿਸ਼ਵਾਸ ਕਰਨ ਦੇ ਕਾਰਨ, ਮਸੀਹ ਦਾ ਪ੍ਰਚਾਰ ਕਰਨ ਦੇ ਕਾਰਨ ਪੌਲੁਸ ਨੂੰ ਬਹੁਤ ਮਾਰਿਆ। ਇੱਕ ਵਾਰ ਨਹੀਂ, ਦੋ ਵਾਰ ਨਹੀਂ, ਕਈ ਵਾਰ, ਲਗਭਗ ਦੋ ਸੌ ਵਾਰ, ਕਈ ਵਾਰ ਉਸ ਨੂੰ ਜ਼ਖਮੀ ਕੀਤਾ। ਲੇਕਿਨ ਹੁਣ ਕਿਹੜੇ ਖਤਰੇ ਵਿੱਚ ਆ? ਤੂਫਾਨ ਦੇ ਖਤਰੇ ਦੇ ਵਿੱਚ ਹੈ, ਜਹਾਜ਼ ਦਾ ਖਤਰਾ। ਆਓ ਪੜ੍ਹਦੇ ਹਾਂ, ਥੋੜਾ ਅੱਗੇ ਵੇਖਾਂਗੇ, ਪੱਚੀਵਾਂ ਵਚਨ। ਤਿੰਨ ਵਾਰ ਮੈਂ ਬੈਂਤਾਂ ਖਾਧੀਆਂ, ਇੱਕ ਵਾਰ ਮੇਰੇ ਤੇ ਪਥਰਾਵ ਹੋਇਆ, ਤਿੰਨ ਵਾਰ ਜਿਹੜੇ ਜਹਾਜ਼ ਤੇ ਮੈਂ ਚੜ੍ਹਿਆ ਉਹ ਟੁੱਟ ਗਿਆ। ਕੀ ਟੁੱਟ ਗਿਆ? ਜਿਹੜੇ ਜਹਾਜ਼ ਤੇ ਉਹ ਯਾਤਰਾ ਕਰ ਰਹੇ ਸੀ ਉਹ ਟੁੱਟ ਗਿਆ। ਤਿੰਨ ਵਾਰ ਜਿਸ ਜਹਾਜ਼ 'ਚ ਯਾਤਰਾ ਕਰ ਰਿਹਾ ਸੀ ਉਹ ਜਹਾਜ਼ ਟੁੱਟ ਗਿਆ। ਇਹ ਸੋਚ ਕੇ ਪ੍ਰਭੂ ਨੂੰ ਛੱਡ ਦਿੱਤਾ। ਪ੍ਰਭੂ ਕਹਿ ਰਹੇ, ਸੰਸਾਰ 'ਚ ਕਿਸੇ ਵੀ ਤਰ੍ਹਾਂ ਮੈਂ ਮਸੀਹ ਨੂੰ ਪਾਉਣਾ ਚਾਹੁੰਦਾ ਹਾਂ। ਫਿਲਿੱਪੀਆਂ ਦੀ ਪੱਤਰੀ ਤੀਸਰਾ ਅਧਿਆਇ ਸੱਤ ਵਚਨ ਤੋਂ ਪੜ੍ਹ ਰਿਹਾ ਹਾਂ। ਅਤੇ ਜੋ ਜੋ ਗੱਲਾਂ ਮੇਰੇ ਫਾਇਦੇ ਦੀਆਂ ਸੀ, ਉਹਨਾਂ ਨੂੰ ਮੈਂ ਮਸੀਹ ਦੇ ਕਾਰਨ ਨੁਕਸਾਨ ਸਮਝ ਲਿਆ ਹੈ, ਅਤੇ ਮੈਂ ਆਪਣੇ ਪ੍ਰਭੂ ਮਸੀਹ ਯੇਸੂ ਦੀ ਪਹਿਚਾਨ ਦੀ ਉੱਤਮਤਾ ਦੇ ਕਾਰਨ ਸਾਰੀਆਂ ਗੱਲਾਂ ਨੂੰ ਨੁਕਸਾਨ ਸਮਝਦਾ ਹਾਂ, ਜਿਹਦੇ ਨਾਲ ਮੈਂ ਮਸੀਹ ਨੂੰ ਪ੍ਰਾਪਤ ਕਰ ਸਕਾਂ। ਕੀ ਪ੍ਰਾਪਤ ਕਰਨਾ ਚਾਹੁੰਦਾ ਹੈ? ਕੀ ਕਹਿ ਰਿਹਾ? ਜੋ ਗੱਲਾਂ ਮੇਰੇ ਫਾਇਦੇ ਦੀਆਂ, ਉਹਨਾਂ ਨੂੰ ਮੈਂ ਮਸੀਹ ਦੇ ਕਾਰਨ ਨੁਕਸਾਨ ਸਮਝਦਾ ਹਾਂ। ਪਿਆਰਿਓ, ਉਹਨਾਂ ਦਿਨਾਂ 'ਚ ਗਮੇਲੀਅਲ ਵਰਗੇ ਮਹਾਨ ਸਿਖਾਉਣ ਵਾਲੇ ਤੋਂ ਸਿੱਖਣ ਵਾਲੇ ਦਾ ਵੀ ਆਦਰ ਕੀਤਾ ਜਾਂਦਾ ਸੀ। ਐਸੇ ਮਹਾਨ ਵਿਅਕਤੀ ਦੇ ਚਰਨਾਂ 'ਚ ਬੈਠ ਕੇ ਸਿੱਖਿਆ ਪਾਈ ਸੀ ਪੌਲੁਸ ਨੇ। ਕਿਸੇ ਨੂੰ ਵੀ ਬੰਨ੍ਹ ਸਕਦਾ ਸੀ, ਕਿਸੇ ਨੂੰ ਵੀ ਲਿਆ ਕੇ ਜੇਲ੍ਹ 'ਚ ਸੁੱਟ ਸਕਦਾ ਸੀ, ਕਿਸੇ ਨੂੰ ਵੀ ਮਾਰ ਸਕਦਾ ਸੀ। ਇਹ ਅਧਿਕਾਰ ਪੌਲੁਸ ਦੇ ਕੋਲ ਸੀ। ਉਸ ਦਿਨ ਪੌਲੁਸ ਇਸੇ ਕੰਮ ਵਿੱਚ ਸੀ। ਇਸੇ ਕੰਮ ਨੂੰ ਕਰਦਾ ਹੋਇਆ ਇੱਕ ਦਿਨ ਮਹਾਯਾਜਕਾਂ ਤੋਂ ਚਿੱਠੀਆਂ ਲੈ ਕੇ ਸੰਤ ਪੌਲੁਸ ਦਮਿਸ਼ਕ ਦੇ ਰਾਹ ਤੇ ਜਾ ਰਿਹਾ ਸੀ। ਤਦ ਪ੍ਰਭੂ ਯੀਸ਼ੂ ਮਸੀਹ ਨੇ ਉਸ ਨੂੰ ਦਰਸ਼ਨ ਦਿੱਤਾ। ਹੇ ਸ਼ਾਉਲ, ਹੇ ਸ਼ਾਉਲ, ਤੂੰ ਮੈਨੂੰ ਕਿਉਂ ਸਤਾਉਂਦਾ ਹੈ? ਹੇ ਪ੍ਰਭੂ, ਤੂੰ ਕੌਣ ਆ? ਮੈਂ ਯੀਸ਼ੂ ਹਾਂ ਜਿਸ ਨੂੰ ਤੂੰ ਸਤਾਉਨਾ ਹੈ। ਹੇ ਪ੍ਰਭੂ, ਦੱਸੋ ਮੈਂ ਕੀ ਕਰਾਂ? ਉਸ ਦਿਨ ਪੌਲੁਸ ਨੇ ਆਪਣੇ ਜੀਵਨ ਨੂੰ ਪੂਰਨ ਤੌਰ ਤੇ ਯੀਸ਼ੂ ਨੂੰ ਸਮਰਪਣ ਕਰ ਦਿੱਤਾ ਇੱਕ ਪ੍ਰਾਰਥਨਾ ਦੇ ਨਾਲ। ਉਹ ਪ੍ਰਾਰਥਨਾ ਕੀ ਸੀ? ਦੱਸ ਮੈਂ ਕੀ ਕਰਾਂ? ਜਦੋਂ ਅਸੀਂ ਪ੍ਰਾਰਥਨਾ ਕਰਦੇ ਹਾਂ ਤੇ ਕਹਿੰਦੇ ਹਾਂ, ਹੇ ਪ੍ਰਭੂ, ਜਲਦੀ ਨਾਲ ਕੁਝ ਨਾ ਕੁਝ ਕਰੋ ਪ੍ਰਭੂ, ਜਲਦੀ ਦੇ ਨਾਲ ਕੁਝ ਨਾ ਕੁਝ ਕਰੋ ਪ੍ਰਭੂ। ਇਸ ਪ੍ਰਾਰਥਨਾ ਨੂੰ ਸਾਡੇ ਵਿੱਚੋਂ ਕਿੰਨੇ ਲੋਕਾਂ ਨੇ ਨਹੀਂ ਕੀਤਾ? ਪ੍ਰਭੂ, ਪ੍ਰਭੂ ਕੁਝ ਕਰੋ, ਪਲੀਜ਼ ਕੁਝ ਕਰੋ। ਜਦੋਂ ਸਮੱਸਿਆਵਾਂ ਵੱਧਦੀਆਂ ਹੈ ਜੋ ਸਹਿਣ ਨਹੀਂ ਕਰ ਪਾਉਂਦੇ, ਅਤੇ ਉਸ ਸਮੇਂ ਤੁਸੀਂ ਪ੍ਰਭੂ ਕੋਲ ਆ ਕੇ ਕੀ ਕਹਿੰਦੇ ਹੋ? ਪਲੀਜ਼ ਪ੍ਰਭੂ, do something, do something, ਕੁਝ ਨਾ ਕੁਝ ਕਰ ਪ੍ਰਭੂ, ਕੋਈ ਨਾ ਕੋਈ ਨੌਕਰੀ ਦੇ ਦੇ। ਭੈਣੋ ਅਤੇ ਭਰਾਵੋ, ਨਿਰਾਸ਼ਾ ਦੇ ਵਿੱਚ ਅਸੀਂ ਕੀ ਕਹਿੰਦੇ ਹਾਂ? ਪ੍ਰਭੂ ਸਾਡੇ ਲਈ ਕੁਝ ਨਾ ਕੁਝ ਕਰ ਦਿਓ, ਕੁਝ ਨਾ ਕੁਝ ਦੇ ਪ੍ਰਭੂ। ਇਹ ਸਾਡੇ ਪ੍ਰਾਰਥਨਾ ਦਾ ਤਰੀਕਾ ਹੈ। ਪੌਲੁਸ ਕਿਉਂ ਮਹਾਨ ਹੋਇਆ ਜਾਣਦੇ ਹੋ? ਪੌਲੁਸ ਕਿਉਂ ਮਹਾਨ ਸੇਵਾ ਕਰ ਸਕਿਆ ਜਾਣਦੇ ਹੋ? ਉਹ ਆਪਣੇ ਜੀਵਨ 'ਚ ਸਭ ਤੋਂ ਪਹਿਲੀ ਪ੍ਰਾਰਥਨਾ ਕੀ ਕਰ ਰਿਹਾ ਸੀ ਜਾਣਦੇ ਹੋ? ਪ੍ਰਭੂ ਦੱਸੋ ਮੈਂ ਕੀ ਕਰਾਂ। ਅਤੇ ਸਾਡੀ ਪ੍ਰਾਰਥਨਾ ਕੀ ਆ? ਪ੍ਰਭੂ ਕਦੋਂ ਕਰਵਾਉਂਗੇ ਤੁਸੀਂ ਮੇਰਾ ਵਿਆਹ? ਇਹ ਹੈ ਸਾਡੀ ਪ੍ਰਾਰਥਨਾ। ਕਦੋਂ ਦਓਗੇ ਮੈਨੂੰ ਨੌਕਰੀ? ਇਹ ਹੈ ਸਾਡੀ ਪ੍ਰਾਰਥਨਾ। ਕਦੋਂ ਮੈਨੂੰ ਠੀਕ ਕਰੋਗੇ? ਕਦੋਂ ਮੈਨੂੰ ਨੌਕਰੀ ਦਓਗੇ? ਕਦੋਂ ਮੈਨੂੰ ਚੰਗਾ ਭਵਿੱਖ ਦਓਗੇ? ਕਦੋਂ ਚੰਗਾ ਕਰੋਗੇ? ਹਮੇਸ਼ਾ ਅਸੀਂ ਪ੍ਰਭੂ ਨੂੰ ਕਹਿੰਦੇ ਹਾਂ, ਇਹ ਕਰ, ਉਹ ਕਰ, ਇਹ ਕਰ, ਉਹ ਕਰ। ਪਰਮੇਸ਼ਵਰ ਨੂੰ ਹੀ ਕਹਿੰਦੇ ਹਾਂ। ਕੀ ਕਦੇ ਪ੍ਰਭੂ ਕੋਲ ਆ ਕੇ ਕਿਹਾ ਹੈ, ਪ੍ਰਭੂ ਮੈਂ ਕੀ ਕਰਾਂ? ਕਦੇ ਕਿਹਾ ਹੈ, ਪ੍ਰਭੂ ਦੱਸੋ ਮੈਂ ਕੀ ਕਰਾਂ? ਮੈਨੂੰ ਤੁਸੀਂ ਚੰਗੀ ਸਿਹਤ ਦਿੱਤੀ, ਇਸ ਤੰਦਰੁਸਤੀ ਦੇ ਨਾਲ ਮੈਂ ਤੁਹਾਡੇ ਲਈ ਕੀ ਕਰਾਂ? ਤੁਸੀਂ ਮੈਨੂੰ ਚੰਗੀ ਨੌਕਰੀ ਦਿੱਤੀ, ਦੱਸੋ ਇਸ ਨੌਕਰੀ ਤੋਂ ਮੈਂ ਕੀ ਕਰਾਂ? ਤੁਸੀਂ ਚੰਗਾ ਮਕਾਨ ਦਿੱਤਾ, ਦੱਸੋ ਮੈਂ ਕੀ ਕਰਾਂ? ਚੰਗਾ ਸਾਧਨ ਦਿੱਤਾ, ਦੱਸੋ ਮੈਂ ਕੀ ਕਰਾਂ? ਚੰਗਾ ਪ੍ਰਮੋਸ਼ਨ ਦਿੱਤਾ, ਦੱਸੋ ਮੈਂ ਕੀ ਕਰਾਂ? ਪ੍ਰਭੂ ਤੁਸੀਂ ਚੰਗੇ ਬੱਚੇ ਦਿੱਤੇ, ਇਹਨਾਂ ਬੱਚਿਆਂ ਦਾ ਕੀ ਕਰਾਂ? ਕੀ ਕਦੇ ਵੀ ਅਸੀਂ ਪ੍ਰਾਰਥਨਾ ਕੀਤੀ ਆ, ਪ੍ਰਭੂ ਦੱਸੋ ਮੈਂ ਕੀ ਕਰਾਂ, ਮੈਂ ਕਰਾਂਗਾ? ਹਮੇਸ਼ਾ ਪ੍ਰਭੂ ਨੂੰ ਕਹਿੰਦੇ ਹੋ, ਇਹ ਕਰ, ਉਹ ਕਰ, ਇਹ ਕਰ, ਉਹ ਕਰ। ਸਾਡਾ ਜੀਵਨ ਇਸੇ ਤਰ੍ਹਾਂ ਦਾ ਹੋ ਗਿਆ। ਪੌਲੁਸ ਨੇ ਕਿਹਾ, ਪ੍ਰਭੂ ਮੈਂ ਕੀ ਕਰਾਂ? ਪ੍ਰਭੂ ਨੇ ਕਿਹਾ, ਤੂੰ ਅਨਿਆ ਜਾਤੀਆਂ ਦੇ ਲਈ ਤੈਨੂੰ ਮੈਂ ਚਾਨਣ ਦੇ ਰੂਪ 'ਚ ਚੁਣ ਲਿਆ ਹੈ, ਆ ਮੇਰੀ ਸੇਵਾ ਕਰ, ਮੇਰੇ ਪਿਆਰ ਦਾ ਪ੍ਰਚਾਰ ਕਰ। ਉਹਨੇ ਪ੍ਰਭੂ ਤੇ ਇਸ ਲਈ ਵਿਸ਼ਵਾਸ ਨਹੀਂ ਕੀਤਾ ਕਿ ਪ੍ਰਭੂ ਉਹਦੇ ਲਈ ਕੁਝ ਕਰੇਗਾ। ਉਹਨੇ ਪ੍ਰਭੂ ਤੇ ਵਿਸ਼ਵਾਸ ਇਸ ਲਈ ਕੀਤਾ, ਉਹ ਪ੍ਰਭੂ ਦੇ ਲਈ ਕੁਝ ਕਰਨਾ ਚਾਹੁੰਦਾ ਸੀ। ਪਿਆਰਿਓ, ਅੱਜ ਇਹ ਸੋਚ ਰਹੇ ਹੋ ਕਿ ਪ੍ਰਭੂ ਕੁਝ ਕਰੇਗਾ ਜਾਂ ਇਹ ਸੋਚ ਰਹੇ ਹੋ ਕਿ ਮੈਂ ਪ੍ਰਭੂ ਦੇ ਲਈ ਕੁਝ ਕਰਨਾ ਹੈ? ਮੈਂ ਪੁੱਛਦਾ ਹਾਂ, ਤੁਸੀਂ ਕੀ ਸੋਚ ਰਹੇ ਹੋ? ਪ੍ਰਭੂ ਲਈ ਕੁਝ ਕਰਨਾ ਹੈ। ਪੌਲੁਸ ਇਸ ਤਰ੍ਹਾਂ ਸੋਚਦਾ ਸੀ। ਉਸ ਕਰਨ ਦੇ ਵਿੱਚ ਕਿੰਨੀਆਂ ਵੀ ਮੁਸ਼ਕਿਲਾਂ ਆਵੇ, ਰੋਕ ਨਹੀਂ ਸਕੀਆਂ। ਬੜੀ ਮਾਰ ਖਾਣ ਤੇ ਵੀ ਉਸ ਦੇ ਪ੍ਰਚਾਰ ਕਰਨ ਨੂੰ ਰੋਕ ਨਾ ਸਕੇ। ਕਹਿ ਰਿਹਾ ਹੈ ਨਾ, ਉਨਤਾਲੀ ਉਨਤਾਲੀ ਕੋੜੇ ਮੈਂ ਪੰਜ ਵਾਰ ਖਾਧੇ, ਤਿੰਨ ਵਾਰ ਜਹਾਜ਼ ਟੁੱਟ ਗਿਆ।
ਅਸੀਂ ਜੋ ਪੜ੍ਹਿਆ ਹੈ ਸਤਾਈ ਅਧਿਆਇ 'ਚ ਚੌਥੀ ਵਾਰ ਹੈ। ਬੁਰੀ ਤਰ੍ਹਾਂ ਮੈਨੂੰ ਮਾਰਿਆ, ਬੁਰੇ ਤਰੀਕੇ ਨਾਲ ਮੈਨੂੰ ਸਤਾਇਆ। ਕੀ ਇਹੀ ਹੈ ਜਾਂ ਕੁਝ ਹੋਰ ਵੀ ਕਿਹਾ? ਤਿੰਨ ਵਾਰ ਮੈਂ ਬੈਂਤਾਂ ਖਾਧੀਆਂ। ਇੱਕ ਵਾਰ ਮੇਰੇ ਤੇ ਪਥਰਾਵ ਕੀਤਾ ਗਿਆ। ਤਿੰਨ ਵਾਰ ਜਹਾਜ਼ ਜਿਹਦੇ ਤੇ ਮੈਂ ਖੜਿਆ ਸੀ ਟੁੱਟ ਗਿਆ। ਇੱਕ ਰਾਤ ਮੈਂ ਸਮੁੰਦਰ ਦੇ ਵਿੱਚ ਹੀ ਕੱਟੀ। ਬਾਰ-ਬਾਰ ਯਾਤਰਾਵਾਂ ਵਿੱਚ, ਨਦੀਆਂ ਦੇ ਜ਼ੋਖਮ ਦੇ ਵਿੱਚ, ਸਮੱਸਿਆਵਾਂ ਦੇ ਵਿੱਚ, ਅਨਿਆ ਜਾਤੀਆਂ ਦੇ ਨਾਲ ਸਮੱਸਿਆ ਸੀ ਅਤੇ ਕਈ ਜਾਤੀਆਂ ਦੇ ਨਾਲ ਸਮੱਸਿਆ ਸੀ। ਨਗਰਾਂ ਦੀ ਸਮੱਸਿਆ ਤੋਂ, ਜੰਗਲਾਂ ਦੀ ਸਮੱਸਿਆ ਤੋਂ, ਸਮੁੰਦਰ ਦੀ ਸਮੱਸਿਆ ਤੋਂ, ਝੂਠੇ ਭਰਾਵਾਂ ਦੇ ਵਿੱਚੋਂ ਸਮੱਸਿਆ ਤੋਂ ਮੈਂ ਨਿਕਲਿਆ। ਮਿਹਨਤ ਅਤੇ ਯਤਨ ਦੇ ਵਿੱਚ, ਭੁੱਖ ਅਤੇ ਪਿਆਸ ਦੇ ਵਿੱਚ, ਬਾਰ-ਬਾਰ ਜਾਗਣ ਤੇ, ਬਾਰ-ਬਾਰ ਉਪਵਾਸ ਕਰਨ ਤੇ, ਕਈ ਜਗ੍ਹਾਵਾਂ ਤੇ ਮੁਸ਼ਕਿਲਾਂ ਸਹੀਆਂ ਅਤੇ ਕਈ ਗੱਲਾਂ ਨੂੰ ਸੋਚ ਕੇ ਜੋ ਗੱਲਾਂ ਮੈਂ ਨਹੀਂ ਕਰਦਾ। ਸਮਝ ਗਏ ਹੋ? ਕੋਈ ਸਾਡੇ ਵਿਚਕਾਰ ਹੈ? ਪ੍ਰਭੂ ਤੇ ਵਿਸ਼ਵਾਸ ਕੀਤਾ ਇਸ ਲਈ ਮੇਰੀ ਨੌਕਰੀ ਚਲੀ ਗਈ। ਨੌਕਰੀ ਚਲੀ ਗਈ ਇਸ ਲਈ ਮੈਂ ਭੁੱਖਾ ਹਾਂ। ਤੁਹਾਡੇ ਤੋਂ ਪਹਿਲਾਂ ਹੀ ਪੌਲੁਸ ਭੁੱਖਾ ਸੀ। ਪੌਲੁਸ ਤੋਂ ਪਹਿਲਾਂ ਮੇਰਾ ਪ੍ਰਭੂ ਯੀਸ਼ੂ ਮਸੀਹ ਵੀ ਭੁੱਖ ਵਿੱਚੋਂ ਨਿਕਲਿਆ ਪ੍ਰਭੂ ਤੇ ਵਿਸ਼ਵਾਸ ਕਰਨ ਦੇ ਕਾਰਨ। ਜੇ ਤੁਸੀਂ ਆਪਣੇ ਜੀਵਨ 'ਚ ਮੁਸ਼ਕਿਲਾਂ 'ਚੋਂ ਨਿਕਲ ਰਹੇ ਹੋ ਤਾਂ, ਜੇ ਕਿਸੇ ਸਮੱਸਿਆ ਵਿੱਚ ਹੋ ਤਾਂ ਤੁਸੀਂ ਆਪਣੇ ਆਪ ਨੂੰ ਮੁਬਾਰਕ ਸਮਝੋ। ਮੱਤੀ ਪੰਜਵਾਂ ਅਧਿਆਇ ਗਿਆਰ੍ਹਵਾਂ ਵਚਨ। ਧੰਨ ਹੋ ਤੁਸੀਂ ਜਦ ਮਨੁੱਖ ਮੇਰੇ ਕਾਰਨ ਤੁਹਾਡੀ ਨਿੰਦਾ ਕਰੇ ਅਤੇ ਸਤਾਵੇ ਅਤੇ ਝੂਠ ਬੋਲ ਕੇ ਤੁਹਾਡੇ ਵਿਰੁੱਧ ਹਰ ਤਰ੍ਹਾਂ ਦੀਆਂ ਬੁਰੀਆਂ ਗੱਲਾਂ ਕਰਨ। ਪਿਆਰਿਓ, ਕੋਈ ਤੁਹਾਨੂੰ ਪ੍ਰਭੂ ਦੇ ਉੱਪਰ ਵਿਸ਼ਵਾਸ ਦੇ ਕਾਰਨ ਕੀ ਸਤਾ ਰਿਹਾ ਹੈ ਜਾਂ ਨਿੰਦਾ ਕਰ ਰਹੇ ਆ? ਦੁਖੀ ਨਾ ਹੋਇਓ, ਨਿਰਾਸ਼ ਨਾ ਹੋਇਓ। ਯੀਸ਼ੂ ਤੇ ਵਿਸ਼ਵਾਸ ਕੀਤਾ ਇਸ ਲਈ ਮੇਰੇ ਨਾਲ ਵਿਤਕਰਾ ਹੋ ਰਿਹਾ ਹੈ। ਯੀਸ਼ੂ ਤੇ ਵਿਸ਼ਵਾਸ ਕੀਤਾ ਇਸ ਲਈ ਤਾਂ ਮੇਰਾ ਮਜ਼ਾਕ ਉਡਾ ਰਹੇ ਆ। ਯੀਸ਼ੂ ਮਸੀਹ ਤੇ ਵਿਸ਼ਵਾਸ ਕਰਨ ਦੇ ਕਾਰਨ ਹੀ ਉਹਨਾਂ ਨੇ ਮੈਨੂੰ ਤਿਆਗ ਦਿੱਤਾ। ਦੁਖੀ ਨਾ ਹੋਇਓ। ਤੁਸੀਂ ਜੋ ਪਹਿਲਾਂ ਪਾਪੀ ਸੀ, ਅਗਰ ਯੀਸ਼ੂ ਮਸੀਹ ਦੇ ਕਾਰਨ ਤੁਸੀਂ ਨਿੰਦਾ ਮਹਿਸੂਸ ਕਰ ਰਹੇ ਹੋ ਤਾਂ ਤੁਹਾਡੇ ਤੋਂ ਪਹਿਲਾਂ ਪ੍ਰਭੂ ਯੀਸ਼ੂ ਮਸੀਹ ਤੁਹਾਡੇ ਤੋਂ ਵੀ ਜ਼ਿਆਦਾ ਨਿੰਦਾ ਸਹਿ ਚੁੱਕਿਆ, ਦੁੱਖ ਝੱਲਿਆ, ਮੁਸੀਬਤਾਂ ਝੱਲੀਆਂ, ਮਾਰ ਖਾਧੀ, ਸਲੀਬ ਚੁੱਕੀ, ਤਿੰਨ ਕਿੱਲਾਂ ਨਾਲ ਲਟਕਾਇਆ ਗਿਆ। ਕਾਹਦੇ ਲਈ? ਕਿ ਯੀਸ਼ੂ ਨੇ ਕਿਹਾ, ਤੁਹਾਨੂੰ ਪਿਆਰ ਕੀਤਾ ਇਸ ਲਈ ਅੱਜ ਮੈਨੂੰ ਦੁੱਖ ਮਿਲ ਰਿਹਾ ਹੈ। ਤੁਹਾਨੂੰ ਪਿਆਰ ਕੀਤਾ ਇਸ ਲਈ ਤਾਂ ਅੱਜ ਮੈਂ ਸਤਾਇਆ ਜਾ ਰਿਹਾ ਹਾਂ। ਨਹੀਂ ਪਿਆਰਿਓ, ਪ੍ਰਭੂ ਨੇ ਆਨੰਦ ਨਾਲ ਤੁਹਾਡੇ ਤੇ ਮੇਰੇ ਲਈ ਆਪਣੀ ਜਾਨ ਕੁਰਬਾਨ ਕਰ ਦਿੱਤੀ। ਸਾਨੂੰ ਇੰਨਾ ਪਿਆਰ ਕਰਨ ਵਾਲਾ ਜੋ ਸਾਡਾ ਪ੍ਰਭੂ ਹੈ, ਜੇ ਉਹਦੇ ਲਈ ਨਿੰਦਾ ਸਹਿਣੀ ਪਏ।
ਜੇ ਤੁਸੀਂ ਮਨ 'ਚ ਦੁਖੀ ਹੁੰਦੇ ਹੋ ਤਾਂ ਇਹ ਚੰਗੀ ਗੱਲ ਨਹੀਂ ਆ। ਪ੍ਰਾਰਥਨਾ ਦੇ ਕਾਰਨ, ਚਰਚ ਜਾਣ ਦੇ ਕਾਰਨ, ਪਤੀ ਦੇ ਕੁਝ ਕਹਿਣ ਤੇ, ਪਤਨੀ ਦੇ ਕੁਝ ਕਹਿਣ ਤੇ, ਰਿਸ਼ਤੇਦਾਰਾਂ ਦੇ ਕੁਝ ਕਹਿਣ ਤੇ ਤੁਸੀਂ ਦੁਖੀ ਨਾ ਹੋਵੋ ਅਤੇ ਨਾ ਰੋਵੋ, ਆਨੰਦਿਤ ਹੋਵੋ। ਬਾਈਬਲ ਦੱਸਦੀ ਆ, ਜੇ ਉਹ ਆਨੰਦ ਤੁਹਾਡੇ ਵਿੱਚ ਆ, ਤੁਸੀਂ ਦੁਖੀ ਨਹੀਂ ਹੋਵੋਗੇ, ਪਰੇਸ਼ਾਨ ਨਹੀਂ ਹੋਵੋਗੇ। ਪਿਆਰੋ, ਫਿਲਿੱਪੀਆਂ ਨੂੰ ਪੌਲੁਸ ਪੱਤਰੀ ਲਿਖਦੇ ਹੋਏ ਕੀ ਕਹਿ ਰਿਹਾ ਹੈ? ਫਿਲਿੱਪੀਆਂ ਚੌਥਾ ਅਧਿਆਇ ਚੌਥਾ ਵਚਨ, ਪ੍ਰਭੂ ਦੇ ਵਿੱਚ ਸਦਾ ਆਨੰਦਿਤ ਰਹੋ। ਮੈਂ ਫਿਰ ਕਹਿੰਦਾ ਹਾਂ, ਆਨੰਦਿਤ ਰਹੋ। ਮੈਂ ਫਿਰ ਕਹਿੰਦਾ ਹਾਂ, ਆਨੰਦਿਤ ਰਹੋ। ਆਨੰਦਿਤ ਰਹੋ। ਇਹ ਕਿਵੇਂ ਉਹ ਲਿਖ ਪਾਇਆ? ਉਹ ਆਪ ਦੁੱਖ ਝੱਲ ਰਿਹਾ ਸੀ, ਭੁੱਖ ਨਾਲ ਤੜਫ ਰਿਹਾ ਸੀ, ਦੁੱਖ ਝੱਲ ਰਿਹਾ ਸੀ। ਉਹਦੇ ਹੱਥਾਂ ਅਤੇ ਪੈਰਾਂ ਦੇ ਵਿੱਚ ਜ਼ੰਜੀਰਾਂ ਬੰਨ੍ਹ ਕੇ ਉਸ ਨੂੰ ਬੰਨ੍ਹਿਆ ਹੋਇਆ ਸੀ। ਐਸੇ ਹਾਲਾਤਾਂ ਵਿੱਚ ਪੌਲੁਸ ਕਹਿ ਰਿਹਾ ਹੈ, ਹੇ ਫਿਲਿੱਪੀਆਂ ਦੀ ਕਲੀਸਿਯਾ, ਆਨੰਦ ਮਨਾਓ, ਪ੍ਰਭੂ ਦੇ ਵਿੱਚ ਆਨੰਦਿਤ ਰਹੋ। ਤੁਸੀਂ ਆਪਣੇ ਧੀਰਜ ਨੂੰ ਦੁਨੀਆ ਨੂੰ ਦਿਖਾਓ। ਕਿਵੇਂ ਹੋ ਪਾਇਆ ਹੈ ਆਨੰਦ ਦੇ ਬਾਰੇ ਕਹਿਣਾ? ਭੈਣੋ ਅਤੇ ਭਰਾਵੋ, ਜੇ ਤੁਹਾਡੇ ਵਿੱਚ ਮਸੀਹ ਹੈ, ਇੱਕ ਸੱਚ ਨੂੰ ਯਾਦ ਰੱਖੋ। ਹਾਲਾਤ ਕੁਝ ਵੀ ਹੋਵੇ, ਸਮੱਸਿਆਵਾਂ ਕੁਝ ਵੀ ਹੋਵੇ, ਉਹ ਕਿੰਨੀਆਂ ਵੀ ਤੇਜ਼ ਕਿਉਂ ਨਾ ਹੋਵੇ, ਹੌਸਲਾ ਰੱਖੋ। ਕਿਉਂ ਹੌਸਲਾ ਰੱਖਣਾ ਹੈ ਭਲਾ? ਤੁਸੀਂ ਆਪਣੀਆਂ ਸਮੱਸਿਆਵਾਂ 'ਚ ਇਕੱਲੇ ਨਹੀਂ ਹੋ। ਤੁਹਾਨੂੰ ਜੋ ਜਾਨ ਤੋਂ ਵੀ ਵੱਧ ਪਿਆਰ ਕਰਦਾ ਹੈ, ਉਹ ਹੀ ਪ੍ਰਭੂ ਯੀਸ਼ੂ ਮਸੀਹ ਹੈ। ਇਸ ਲਈ ਤੁਸੀਂ ਇਕੱਲੇ ਨਹੀਂ ਹੋ। ਮੇਰਾ ਸਵਾਲ ਹੈ, ਕੀ ਤੁਹਾਡੀ ਸਮੱਸਿਆ ਪ੍ਰਭੂ ਦੂਰ ਕਰ ਪਾਉਣਗੇ ਜਾਂ ਨਹੀਂ ਕਰ ਪਾਉਣਗੇ? ਸਮੱਸਿਆ ਹੈ, ਉਸ ਸਮੱਸਿਆ ਨੂੰ ਦੂਰ ਕਰਨ ਦੇ ਲਈ ਪ੍ਰਭੂ ਯੀਸ਼ੂ ਵੀ ਹੈ। ਪ੍ਰਭੂ ਲਈ ਕੁਝ ਵੀ ਮੁਸ਼ਕਿਲ ਨਹੀਂ ਆ। ਹੁਣ ਤੁਹਾਡੀ ਸਮੱਸਿਆ ਦਾ ਹੱਲ ਹੈ ਕਿ ਨਹੀਂ ਦੱਸੋ? ਹੈ, ਫਿਰ ਤੁਸੀਂ ਕਿਉਂ ਰੋਂਦੇ ਹੋ ਦੱਸੋ? ਦੱਸੋ, ਬਾਈਬਲ ਦੱਸਦੀ ਹੈ ਤੁਸੀਂ ਕਿਸੇ ਵੀ ਗੱਲ ਦੀ ਚਿੰਤਾ ਨਾ ਕਰੋ। ਤੁਹਾਨੂੰ ਜੋ ਚਾਹੀਦਾ ਤੁਹਾਡੇ ਸਵਰਗੀ ਪਿਤਾ ਨੂੰ ਪਤਾ ਹੈ। ਪੰਛੀਆਂ ਨੂੰ ਵੇਖੋ, ਉਹ ਨਾ ਬੀਜਦੇ ਆ, ਨਾ ਕੱਟਦੇ ਆ ਅਤੇ ਨਾ ਭੰਡਾਰਾਂ ਦੇ ਵਿੱਚ ਇਕੱਠਾ ਕਰਦੇ ਆ। ਜੇ ਸਵਰਗੀ ਪਿਤਾ ਪੰਛੀਆਂ ਨੂੰ ਖਾਣ ਨੂੰ ਦੇ ਰਿਹਾ ਹੈ, ਜੋ ਤੁਸੀਂ ਉਹਦੇ ਸਰੂਪ 'ਚ ਬਣਾਏ ਗਏ ਹੋ, ਕੀ ਉਹ ਤੁਹਾਨੂੰ ਨਹੀਂ ਦੇਵੇਗਾ? ਮੇਰੇ ਭੈਣੋ ਅਤੇ ਭਰਾਵੋ, ਚਿੰਤਾ ਨਾ ਕਰੋ। ਉਸ ਦਿਨ ਜਦੋਂ ਪੌਲੁਸ ਜਹਾਜ਼ 'ਚ ਯਾਤਰਾ ਕਰ ਰਿਹਾ ਸੀ ਅਤੇ ਹਾਲਾਤ ਕੀ ਸੀ, ਸਥਿਤੀ ਕੀ ਸੀ ਜਾਣਦੇ ਹੋ? ਉਹਨਾਂ 'ਚ ਜੀਣ ਦੀ ਆਸ ਬਿਲਕੁਲ ਵੀ ਨਹੀਂ ਸੀ। ਤਾਂ ਕੀ ਉਹ ਮਰ ਗਏ? ਮਰ ਗਏ? ਆਓ ਵੇਖਾਂਗੇ ਚੇਲਿਆਂ ਦੇ ਕਰਤੱਵ ਸਤਾਈ ਅਧਿਆਏ ਇੱਕੀਵਾਂ ਵਚਨ। ਜਦ ਉਹ ਬਹੁਤ ਦਿਨਾਂ ਤੱਕ ਭੁੱਖੇ ਰਹਿ ਚੁੱਕੇ ਤਾਂ ਤਾਂ ਪੌਲੁਸ ਨੇ ਉਹਨਾਂ ਦੇ ਵਿੱਚ ਖੜੇ ਹੋ ਕੇ ਕਿਹਾ, ਹੇ ਲੋਕੋ, ਚਾਹੀਦਾ ਸੀ ਕਿ ਤੁਸੀਂ ਮੇਰੀ ਗੱਲ ਮੰਨ ਕੇ ਕਰੇਤ ਤੋਂ ਨਾ ਜਹਾਜ਼ ਖੋਲ੍ਹਦੇ ਅਤੇ ਨਾ ਇਹ ਬਿਪਤਾ ਆਉਂਦੀ ਅਤੇ ਨਾ ਇਹ ਨੁਕਸਾਨ ਚੱਕਦੇ। ਬਾਈਵਾਂ ਵਚਨ, ਅਤੇ ਹੁਣ ਮੈਂ ਤੁਹਾਨੂੰ ਇਹ ਦੱਸਦਾ ਹਾਂ ਕਿ ਹੌਸਲਾ ਰੱਖੋ। ਸਾਰੇ ਨਿਰਾਸ਼ ਹੋ ਚੁੱਕੇ ਸੀ, ਸਾਰੇ ਥੱਕ ਚੁੱਕੇ ਸੀ, ਪੀਣ ਨੂੰ ਪਾਣੀ ਵੀ ਨਹੀਂ ਸੀ, ਨਾ ਹੀ ਭੋਜਨ ਸੀ। ਆਪਣੀ ਜਾਨ ਨੂੰ ਗਵਾਉਣ ਦੇ ਚੱਕਰ ਦੇ ਵਿੱਚ ਡਰਦੇ ਹੋਏ ਜੀ ਰਹੇ ਸੀ। ਜਦ ਸਵੇਰ ਹੋ ਰਹੀ ਸੀ ਤਦ ਪੌਲੁਸ ਨੇ ਇਹ ਕਹਿ ਕੇ ਸਾਰਿਆਂ ਨੂੰ ਭੋਜਨ ਖਾਣ ਦੇ ਲਈ ਕਿਹਾ, ਤੂੰ ਕਿਵੇਂ ਦਾ ਵਿਅਕਤੀ ਹੈ, ਭੋਜਨ ਖਾਣ ਲਈ ਕਹਿ ਰਿਹਾ ਹੈ? ਅਸੀਂ ਕਦੋਂ ਵੀ ਡੁੱਬ ਸਕਦੇ ਹਾਂ। ਕੀ ਇਹ ਕੋਈ ਭੋਜਨ ਦਾ ਸਮੇਂ ਹੈ? ਅਸੀਂ ਮਰ ਰਹੇ ਹਾਂ, ਤੁਸੀਂ ਭੋਜਨ ਕਹਿ ਰਹੇ ਹੋ। ਪੌਲੁਸ ਕਹਿ ਰਿਹਾ ਹੈ, ਅਸੀਂ ਬਿਲਕੁਲ ਵੀ ਨਹੀਂ ਮਰਾਂਗੇ। ਤੈਨੂੰ ਕਿਵੇਂ ਪਤਾ? ਕੱਲ ਰਾਤ ਸਵਰਗਦੂਤ ਨੇ ਮੈਨੂੰ ਆ ਕੇ ਕਿਹਾ, ਦਰਸ਼ਨ ਦਿੱਤਾ, ਸਾਨੂੰ ਕਿਸੇ ਵੀ ਤਰ੍ਹਾਂ ਦਾ ਨੁਕਸਾਨ ਨਹੀਂ ਹੋਏਗਾ। ਜੇ ਮੇਰੇ ਪ੍ਰਭੂ ਨੇ ਕੁਝ ਕਿਹਾ ਹੈ, ਉਹ ਉਸ ਨੂੰ ਪੂਰਾ ਕਰਕੇ ਵੀ ਦਿਖਾਵੇਗਾ। ਸਭ ਦੀ ਇੱਕ ਹੀ ਸਮੱਸਿਆ ਸੀ। ਭੈਣੋ ਅਤੇ ਭਰਾਵੋ, ਜੋ ਸਮੱਸਿਆ ਅੱਜ ਤੁਹਾਡੀ ਆ, ਉਹੀ ਸ਼ਾਇਦ ਤੁਹਾਡੇ ਰਿਸ਼ਤੇਦਾਰਾਂ ਦੀ ਵੀ ਹੋਏਗੀ। ਜੋ ਸਮੱਸਿਆ ਤੁਹਾਡੀ ਆ, ਤੁਹਾਡੇ ਭੈਣਾਂ ਭਰਾਵਾਂ ਦੀ ਵੀ ਹੋਏਗੀ। ਜੋ ਸਮੱਸਿਆ ਤੁਹਾਡੀ ਆ, ਤੁਹਾਡੇ ਦੋਸਤਾਂ ਦੀ ਵੀ ਹੋਏਗੀ। ਜਿੱਥੇ ਤੁਸੀਂ ਕੰਮ ਕਰਦੇ ਹੋ, ਤੁਹਾਡੇ ਨਾਲ ਦਿਆਂ ਦੀ ਹੋਏਗੀ। ਉਹਨਾਂ 'ਚ ਤੇ ਤੁਹਾਡੇ 'ਚ ਫਰਕ ਕੀ ਹੈ, ਜਾਣਦੇ ਹੋ? ਇਹੀ ਫਰਕ ਹੈ। ਆਓ ਵੇਖਦੇ ਹਾਂ ਉਹ ਕੀ ਹੈ। ਤੇਈਵਾਂ ਵਚਨ, ਕਿਉਂਕਿ ਪਰਮੇਸ਼ਵਰ ਜਿਸ ਦਾ ਮੈਂ ਹਾਂ ਅਤੇ ਜਿਹਦੀ ਸੇਵਾ ਕਰਦਾ ਹਾਂ, ਉਹਦੇ ਸਵਰਗਦੂਤ ਨੇ ਅੱਜ ਰਾਤ ਮੇਰੇ ਕੋਲ ਆ ਕੇ ਕਿਹਾ, ਹੇ ਪੌਲੁਸ, ਨਾ ਡਰ। ਉਸ ਜਹਾਜ਼ 'ਚ ਰਹਿਣ ਵਾਲੇ ਅਤੇ ਪੌਲੁਸ ਦੇ ਵਿੱਚ ਕੀ ਫਰਕ ਸੀ, ਤੁਸੀਂ ਜਾਣਦੇ ਹੋ? ਕੀ ਤੁਹਾਡੇ ਜੀਵਨ 'ਚ ਅੱਜ ਸਮੱਸਿਆ ਹੈ? ਹੈ ਕਹਿਣ ਵਾਲੇ ਆਪਣੇ ਹੱਥ ਵਿਖਾਓ। ਸਮੱਸਿਆ ਨੂੰ ਦੂਰ ਕਰਨ ਵਾਲਾ ਪਰਮੇਸ਼ਵਰ ਹੈ। ਹੈ ਕਹਿਣ ਵਾਲੇ ਹੱਥ ਵਿਖਾਓ। ਸੰਸਾਰ ਦੇ ਲੋਕਾਂ ਨੂੰ ਵੀ ਸਮੱਸਿਆ ਹੈ, ਲੇਕਿਨ ਸੰਸਾਰ 'ਚ ਸੰਸਾਰ ਦੇ ਲੋਕਾਂ 'ਚ ਸਮੱਸਿਆਵਾਂ ਹੈ, ਸਾਨੂੰ ਵੀ ਆ, ਪਰ ਫਰਕ ਕੀ ਆ? ਸਾਡੇ ਜੀਵਨ 'ਚ ਜੋ ਸਾਡੀ ਸਮੱਸਿਆ ਨੂੰ ਦੂਰ ਕਰ ਸਕਦਾ ਹੈ, ਉਹ ਪਰਮੇਸ਼ਵਰ ਨਾਲ ਆ। ਉਸ ਜਹਾਜ਼ 'ਚ ਸਾਰੇ ਸਮੱਸਿਆ 'ਚੋਂ ਨਿਕਲ ਪਾ ਰਹੇ ਸੀ, ਪਰ ਇੱਕ ਜਣਾ ਹੀ ਕਹਿ ਸਕਿਆ, ਇੱਕ ਹੀ ਜਣਾ ਹਿੰਮਤ ਦੇ ਪਾਇਆ, ਇੱਕ ਹੀ ਵਿਅਕਤੀ ਉਹਨਾਂ ਨੂੰ ਭੋਜਨ ਦੇ ਸਕਿਆ। ਜਾਣਦੇ ਹੋ ਕੌਣ? ਪੌਲੁਸ। ਸੱਜਣੋ, ਡਰੋ ਨਾ, ਕਿਉਂਕਿ ਰਾਤ ਨੂੰ ਪਰਮੇਸ਼ਵਰ ਨੇ ਮੇਰੇ ਨਾਲ ਗੱਲ ਕੀਤੀ। ਕੀ ਗੱਲ ਕੀਤੀ? ਆਓ ਵੇਖਦੇ ਹਾਂ। ਉਹਦੇ ਸਵਰਗਦੂਤ ਨੇ ਅੱਜ ਰਾਤ ਮੈਨੂੰ ਆ ਕੇ ਕਿਹਾ, ਹੇ ਪੌਲੁਸ, ਤੂੰ ਨਾ ਡਰ, ਤੈਨੂੰ ਕੈਸਰ ਦੇ ਸਾਹਮਣੇ ਖੜਾ ਹੋਣਾ ਹੀ ਪਵੇਗਾ। ਵੇਖ, ਪਰਮੇਸ਼ਵਰ ਨੇ ਸਾਰੇ ਜੋ ਤੇਰੇ ਨਾਲ ਯਾਤਰਾ ਕਰ ਰਹੇ ਆ ਤੇਰੇ ਨਾਲ ਦਿੱਤੇ ਆ। ਇਸ ਲਈ ਹੇ ਸੱਜਣੋ, ਹੌਸਲਾ ਰੱਖੋ, ਕਿਉਂਕਿ ਮੈਂ ਪਰਮੇਸ਼ਵਰ ਤੇ ਵਿਸ਼ਵਾਸ ਰੱਖਦਾ ਹਾਂ ਕਿ ਜਿਵੇਂ ਦਾ ਮੈਨੂੰ ਕਿਹਾ ਗਿਆ ਹੈ ਉਸੇ ਤਰ੍ਹਾਂ ਦਾ ਹੀ ਹੋਏਗਾ। ਪਰ ਸਾਨੂੰ ਕਿਸੇ ਟਾਪੂ ਦੇ ਉੱਪਰ ਜਾ ਕੇ ਟਿਕਣਾ ਪਵੇਗਾ। ਆਓ ਆਪਾਂ ਵੇਖਦੇ ਹਾਂ ਛੱਤੀਵਾਂ ਵਚਨ। ਤਦ ਉਹ ਸਾਰੇ ਵੀ ਹੌਸਲਾ ਰੱਖ ਕੇ ਭੋਜਨ ਕਰਨ ਲੱਗੇ। ਆਪਾਂ ਸਾਰੇ ਮਿਲ ਕੇ ਜਹਾਜ਼ 'ਚ ਦੋ ਸੌ ਛਿਹੱਤਰ ਜਾਣੇ ਸੀ, ਦੋ ਸੌ ਛਿਹੱਤਰ ਲੋਕ ਸੀ। ਐਨੇ ਜਾਣਿਆਂ ਦੇ ਵਿੱਚ ਦੋ ਸੌ ਪਝੱਤਰ ਲੋਕ ਡਰਦੇ ਹੋਏ ਰੋਟੀ ਵੀ ਖਾਧੇ ਬਿਨਾਂ ਹੀ, ਜੋ ਸਾਰੇ ਉੱਚੀ ਉੱਚੀ ਰੋ ਰਹੇ ਸੀ, ਪ੍ਰਭੂ ਦੇ ਦਾਸ ਪੌਲੁਸ ਨੇ ਉਹਨਾਂ ਨੂੰ ਹੌਸਲਾ ਦੇ ਕੇ ਕਿਹਾ, ਆਓ ਭੋਜਨ ਕਰੀਏ, ਅਸੀਂ ਮਰਨ ਵਾਲੇ ਹਾਂ। ਤੁਸੀਂ ਬਿਲਕੁਲ ਵੀ ਨਹੀਂ ਮਰੋਗੇ। ਕਿਉਂ? ਕਾਹਦੇ ਲਈ? ਮੇਰੇ ਪ੍ਰਭੂ ਨੇ ਮੈਨੂੰ ਕਿਹਾ ਉਹ ਸਾਨੂੰ ਜਿਉਂਦਾ ਰੱਖੇਗਾ। ਉਸ ਤੋਂ ਬਾਅਦ ਤੁਸੀਂ ਵੇਖਿਓ, ਉਸ ਜਹਾਜ਼ ਦਾ ਇੱਕ ਵੀ ਵਿਅਕਤੀ ਮਰੇ ਬਿਨਾਂ ਹੀ ਉਸ ਪਾਰ ਪਹੁੰਚਾਇਆ ਗਿਆ। ਭੈਣੋ ਅਤੇ ਭਰਾਵੋ, ਕੀ ਮਸੀਹਾਂ ਨੂੰ ਸਮੱਸਿਆਵਾਂ ਆਉਣਗੀਆਂ? ਦੱਸੋ, ਆਉਣਗੀਆਂ? ਬੋਲੋ, ਆਉਣਗੀਆਂ। ਕੀ ਗੈਰ ਮਸੀਹਾਂ ਨੂੰ ਸਮੱਸਿਆਵਾਂ ਆਉਣਗੀਆਂ? ਆਉਣਗੀਆਂ। ਤਾਂ ਜੇ ਮਸੀਹਾਂ ਦੇ ਜੀਵਨ 'ਚ ਸਮੱਸਿਆ ਤੇ ਗੈਰ ਮਸੀਹਾਂ ਦੇ ਜੀਵਨ 'ਚ ਵੀ ਸਮੱਸਿਆ, ਤਾਂ ਸਾਡੇ ਅਤੇ ਉਹਨਾਂ 'ਚ ਕੀ ਫਰਕ ਹੈ? ਸਾਨੂੰ ਸਮਝ ਕੇ ਸਾਡੀ ਖਬਰ ਲੈਣ ਵਾਲਾ, ਸਾਡੀ ਖਬਰ ਲੈਣ ਵਾਲਾ ਪ੍ਰਭੂ ਯੀਸ਼ੂ ਮਸੀਹ, ਉਹ ਸਾਡੇ ਨਾਲ ਹੈ। ਜੋ ਇਹ ਵਿਸ਼ਵਾਸ ਕਰਦਾ ਹੈ ਕਿ ਪਰਮੇਸ਼ਵਰ ਮੇਰੇ ਨਾਲ ਹੈ, ਉਹ ਸਮੱਸਿਆਵਾਂ ਤੋਂ ਕਦੇ ਡਰੇਗਾ ਨਹੀਂ, ਕਿਉਂਕਿ ਸਮੱਸਿਆਵਾਂ ਨੂੰ ਦੂਰ ਕਰਨ ਵਾਲਾ ਪਰਮੇਸ਼ਵਰ ਨਾਲ ਹੈ। ਵਿਸ਼ਵਾਸ ਕਰਨ ਵਾਲੇ ਹੋ ਤਾਂ ਮੇਰੇ ਨਾਲ ਮਿਲ ਕੇ ਪ੍ਰਾਰਥਨਾ ਕਰੋਗੇ? ਪਿਤਾ, ਸਮੱਸਿਆ ਕੁਝ ਵੀ ਹੋਵੇ, ਕਿੰਨੀ ਵੀ ਵੱਡੀ ਕਿਉਂ ਨਾ ਹੋਵੇ, ਹੱਲ ਕਰਨ ਵਾਲੇ ਪਰਮੇਸ਼ਵਰ ਹੋ, ਉਹ ਤੁਸੀਂ ਹੀ ਹੋ ਪ੍ਰਭੂ। ਸ਼ਾਂਤੀ ਦੇਣ ਵਾਲੇ ਪਰਮੇਸ਼ਵਰ ਹੋ। ਸਾਨੂੰ ਚਿੰਤਾ ਕਰਨ ਦੀ ਲੋੜ ਨਹੀਂ ਆ, ਬੇਚੈਨ ਹੋਣ ਦੀ ਲੋੜ ਨਹੀਂ ਆ, ਦੁਖੀ ਹੋਣ ਦੀ ਲੋੜ ਨਹੀਂ ਆ। ਮੇਰਾ ਕੰਮ ਹੋ ਗਿਆ। ਇਸ ਤਰ੍ਹਾਂ ਜਦੋਂ ਮੈਂ ਸੋਚਦਾ ਹਾਂ, ਪ੍ਰਭੂ ਤੂੰ ਆਪਣਾ ਕੰਮ ਸ਼ੁਰੂ ਕਰਦਾ ਹੈ, ਆਪਣੇ ਕੰਮ ਨੂੰ ਸ਼ੁਰੂ ਕਰ ਪਿਤਾ, ਮੇਰੇ ਭਰਾ ਦੇ ਜੀਵਨ 'ਚ, ਮੇਰੀ ਭੈਣ ਦੇ ਜੀਵਨ 'ਚ ਆਪਣੇ ਕੰਮ ਨੂੰ ਸ਼ੁਰੂ ਕਰੋ, ਆਪਣੇ ਮਕਸਦ ਨੂੰ ਪੂਰਾ ਕਰ, ਆਪਣੀ ਯੋਜਨਾ ਨੂੰ ਪੂਰਾ ਕਰ, ਆਪਣੇ ਨਾਮ ਦੀ ਮਹਿਮਾ ਲੈ ਲੈ ਪਿਤਾ।
ਸ਼ਾਇਦ ਬਿਮਾਰੀ ਆ, ਚੰਗਾਈ ਦੇ ਦੇ ਪਿਤਾ। ਸ਼ਾਇਦ ਬੇਰੁਜ਼ਗਾਰੀ ਆ, ਰੋਜ਼ਗਾਰ ਦੇ ਦੇ ਪਿਤਾ। ਸ਼ਾਇਦ ਆਰਥਿਕ ਸਮੱਸਿਆਵਾਂ ਹੈ, ਆਰਥਿਕ ਸਮੱਸਿਆਵਾਂ ਦੂਰ ਕਰੋ ਪਿਤਾ। ਸ਼ਾਇਦ ਪਰਿਵਾਰ 'ਚ ਸਮੱਸਿਆਵਾਂ ਹੈ, ਹੱਲ ਕਰ ਦਿਓ ਪਿਤਾ। ਪੜ੍ਹਨ ਲਿਖਣ ਦੇ ਲਈ ਸਹਾਇਤਾ ਕਰ ਦਿਓ ਅਤੇ ਹਰ ਇੱਕ ਬੱਚੇ ਨੂੰ ਸਮਝ ਦੇ ਦਿਓ। ਬਚਾ ਲਵੋ ਪਿਤਾ, ਹਰ ਇੱਕ ਪਰਿਵਾਰ ਨੂੰ ਬਚਾ ਲਵੋ, ਹਰ ਇੱਕ ਨੂੰ ਬਚਾ ਲਵੋ ਪਿਤਾ। ਤੇਰੀ ਇੱਛਾ ਨੂੰ ਪੂਰਾ ਕਰ ਸਕੀਏ ਐਸੀ ਸਾਮਰਥ ਦਿਓ। ਤੇਰੇ ਗਵਾਹ ਹੋ ਕੇ ਜੀ ਸਕੀਏ ਐਸੀ ਕਿਰਪਾ ਕਰੋ। ਆਪਣੇ ਕੰਮਾਂ ਨੂੰ ਕਰਨ ਦਾ ਮੌਕਾ ਦਿਓ। ਜੀਵਨ 'ਚ ਦੁੱਖ ਆਏ, ਨੁਕਸਾਨ ਹੋਵੇ, ਚਾਹੇ ਕੋਈ ਵੀ ਮੁਸੀਬਤ ਹੋਵੇ, ਚਾਹੇ ਪਰੇਸ਼ਾਨੀਆਂ ਹੋਵੇ, ਨਿਰਾਸ਼ ਨਾ ਹੋ ਸਕੀਏ, ਪਰੇਸ਼ਾਨ ਨਾ ਹੋ ਕੇ ਤੁਹਾਨੂੰ ਛੱਡੇ ਬਿਨਾਂ ਪਿਤਾ ਤੁਹਾਡਾ ਹੱਥ ਫੜ ਕੇ ਅੱਗੇ ਵਧ ਸਕੀਏ। ਐਸੀ ਆਤਮਿਕਤਾ ਦੇ ਪਿਤਾ, ਤੇਰੀ ਹੀ ਮਹਿਮਾ, ਤੇਰਾ ਹੀ ਆਦਰ, ਤੇਰਾ ਹੀ ਸਨਮਾਨ ਯੁਗਾ ਯੁਗ ਤੱਕ ਹੁੰਦਾ ਰਵੇ। ਯੀਸ਼ੂ ਦੇ ਨਾਮ 'ਚ ਮੰਗਦੇ ਹਾਂ ਪਿਤਾ, ਆਮੀਨ।
प्रभु के प्रेम भरे नाम में आप सबको शलोम। मेरा नाम सैमसन है। मैं पढ़ा लिखा नहीं हूँ। मैं बहुत बुरा जीवन जीता था, पत्ते खेलता था और बहुत शराब पीता था। मैं शराब के नशे में मेरी पत्नी को बहुत मारता था। घर में सुख शांति नहीं थी।
मैं एक बहुत बड़ा पापी था। मुझ जैसा व्यक्ति शायद इस संसार में कोई नहीं है। मैं परमेश्वर का भय नहीं मानता था, मर्जी के अनुसार जीता था। मुझे देखकर मेरे माता पिता और रिश्तेदार मुझसे नफरत करते थे। ऐसे मैं जी रहा था, लेकिन एक दिन मैं नशे में calvary आवाज़ टीवी प्रोग्राम मैं अपने घर में देखा। वचन से मुझे चेतावनी मिली और मेरे आंखें खुल गई। और अगले रविवार मैं calvary temple गया। मैं किस तरह का बुरा जीवन जी रहा था, उस दिन प्रभु मुझे बताए।
ਪਰਮੇਸ਼ਵਰ ਤੁਹਾਨੂੰ ਸਾਫ਼-ਸਾਫ਼ ਅੱਜ ਕਹਿ ਰਹੇ ਆ, ਜਿੰਨੇ ਵੀ ਆਪਣੇ ਸਰੀਰਾਂ ਨੂੰ ਸ਼ਰਾਬ ਦੇ ਦੁਆਰਾ, ਸਰੀਰ ਨੂੰ ਗੁਟਕੇ ਦੇ ਕਾਰਨ, ਸਰੀਰ ਨੂੰ ਸਿਗਰਟ ਦੇ ਕਾਰਨ, ਸਰੀਰ ਨੂੰ ਵਿਭਚਾਰ ਦੇ ਕਾਰਨ ਜਿੰਨੇ ਵੀ ਨਾਸ਼ ਕਰ ਰਹੇ ਆ, ਉਹਨਾਂ ਨੂੰ ਅੱਜ ਪਰਮੇਸ਼ਵਰ ਕਹਿ ਰਹੇ ਆ, ਤੁਹਾਡਾ ਸਰੀਰ ਮੇਰਾ ਮੰਦਰ ਹੈ, ਮੇਰੇ ਮੰਦਰ ਨੂੰ ਅਗਰ ਨਾਸ਼ ਕਰੋਗੇ, ਵੇਖੋ ਮੈਂ ਤੁਹਾਨੂੰ ਨਾਸ਼ ਕਰ ਦਿਆਂਗਾ। ਪਰਮੇਸ਼ਵਰ ਦੇ ਨਾਸ਼ ਕਰਨ ਤੋਂ ਪਹਿਲਾਂ, ਪਰਮੇਸ਼ਵਰ ਤੁਹਾਡੇ ਉੱਪਰ ਆਪਣਾ ਕ੍ਰੋਧ ਭੜਕਾਉਣ ਤੋਂ ਪਹਿਲਾਂ, ਅੱਜ ਆਪਣੇ ਗੁਨਾਹਾਂ ਨੂੰ ਮੰਨੋਗੇ? ਅੱਜ ਆਪਣੇ ਪਾਪਾਂ ਨੂੰ ਮੰਨ ਲਵੋਗੇ?
जब मैं प्रभु का वचन सुना, मुझे अपने आप को देखकर शर्म लगा। मुझे माफ़ कीजिए और मेरे जीवन को सुधारिए। ऐसे मैं रोते हुए प्रभु से प्रार्थना किया। मैं शराब के नशे में बहुत से लोगों को दुख दिया था, लेकिन calvary temple जाते हुए परमेश्वर की बात सुनते हुए मैं अपने जीवन को सुधार रहा हूँ। कितने बड़े पापी को भी प्रभु माफ करेंगे, ये बात मैं calvary temple को आने के बाद जाना। नियमित रूप से calvary temple आते हुए मेरे सारे बुरे आदतें दूर हो गए। पहले मेरे माता पिता और रिश्तेदार मुझसे नफरत करते थे, अब वो मेरे साथ अच्छी तरह से रह रहे हैं। उस दिन कोई सुसमाचार सुनाए हैं, इसलिए उस दिन मैं टीवी में calvary आवाज़ देख पाया और मेरा जीवन सुधर गया। मेरे जीवन को सुधारे इस प्रभु के वचन को मैं सबको सुनाना चाहता था और मेहनत से काम करता था, कार चलाता था। और अब तक मैं प्रभु का सुसमाचार calvary आवाज के द्वारा चार बार सुनाया। मेरी गवाही देखकर जो प्रभु को माने वो भी प्रभु का सुसमाचार सबको सुना रहे हैं। जब मैंने अपने आप को प्रभु को समर्पित किया, तब प्रभु मुझे मुश्किलों से छुड़ाए, आर्थिक समस्या दूर किए। चाहे कितने बुरे व्यक्ति को भी प्रभु माफ करेंगे, ये कहना मेरा जीवन ही एक उदाहरण है। इसलिए मैं अपने गवाही को आपको बता रहा हूँ। अब हम हर दिन घर में प्रार्थना कर रहे हैं। अब हम प्रभु की कृपा से खुशी से जीवन बिता रहे हैं।
वचन के द्वारा मुझे चेतावनी दिए और प्रभु के करीब लाए। सतीश जी को मेरा धन्यवाद। मुझे शराब की आदत से छुड़ाए और मुझे एक अच्छा जीवन दिए। यीशु को सारी महिमा मिले।
ਮੈਂ ਜਾਨਵਰਾਂ ਦੀ ਤਰ੍ਹਾਂ ਜੀ ਰਿਹਾ ਸੀ। ਸ਼ਰਾਬ ਦੇ ਨਸ਼ੇ 'ਚ ਮੈਂ ਮਨਮਾਨੀ ਕਰ ਰਿਹਾ ਸੀ। ਪਤਨੀ ਨੂੰ ਬਹੁਤ ਮਾਰਦਾ ਸੀ। ਕਿਉਂ ਜੀ ਰਿਹਾ ਹਾਂ ਮੈਨੂੰ ਹੀ ਨਹੀਂ ਪਤਾ ਸੀ। ਸ਼ਰਾਬ ਦੇ ਨਸ਼ੇ 'ਚ ਇੱਕ ਦਿਨ ਮੈਂ ਆਪਣੇ ਘਰੇ ਪ੍ਰਭੂ ਯੀਸ਼ੂ ਮਸੀਹ ਦੇ ਜਿਉਂਦੇ ਵਚਨਾਂ ਨੂੰ ਮੈਂ ਸੁਣਿਆ। ਉਹਨਾਂ ਵਚਨਾਂ ਦਾ ਮੇਰੇ ਜੀਵਨ ਤੇ ਬਹੁਤ ਅਸਰ ਹੋਇਆ। ਇਹ ਸ਼ਰਾਬੀ ਦੁਆਰਾ ਦਿੱਤੀ ਗਈ ਗਵਾਹੀ ਹੈ। ਉਸ ਦਿਨ calvary ਆਵਾਜ਼ ਦੇ ਦੁਆਰਾ ਜੀਵਨ ਨੂੰ ਸੁਧਾਰਨ ਵਾਲੇ ਅਤੇ ਜੀਵਨ ਨੂੰ ਬਦਲਣ ਵਾਲੇ ਪਰਮੇਸ਼ਵਰ ਦੇ ਬਾਰੇ ਸੁਣਿਆ। ਉਸ ਤੋਂ ਬਾਅਦ calvary temple ਆ ਕੇ ਆਪਣੇ ਜੀਵਨ ਨੂੰ ਉਸ ਨੇ ਪੂਰੀ ਤਰ੍ਹਾਂ ਨਾਲ ਪਰਮੇਸ਼ਵਰ ਅੱਗੇ ਸਮਰਪਣ ਕਰ ਦਿੱਤਾ। ਅੱਜ ਮਿਹਨਤ ਨਾਲ ਕੰਮ ਕਰ ਰਿਹਾ ਹਾਂ। ਕਿਸੇ ਸਮੇਂ ਮੈਂ ਪਰਿਵਾਰ ਨੂੰ ਦੁੱਖ ਦਿੰਦਾ ਸੀ, ਅੱਜ ਆਪਣੇ ਪਰਿਵਾਰ ਨੂੰ ਚੰਗੀ ਤਰ੍ਹਾਂ ਪਾਲ ਰਿਹਾ ਹਾਂ। ਮੇਰੇ ਜੀਵਨ ਨੂੰ ਸੁਧਾਰਨ ਵਾਲਾ ਇਹ ਵਚਨ ਹੋਰਾਂ ਦੇ ਜੀਵਨਾਂ ਨੂੰ ਵੀ ਸੁਧਾਰ ਸਕੇ ਅਤੇ ਇਸ ਲਈ ਮੈਨੂੰ ਜੋ ਤਨਖਾਹ ਮਿਲਦੀ ਹੈ ਉਹਦੇ ਕਾਰਨ calvary ਆਵਾਜ਼ ਦੁਆਰਾ ਲੱਖਾਂ ਲੋਕਾਂ ਨੂੰ ਜਿਉਂਦੇ ਪਰਮੇਸ਼ਵਰ ਦੇ ਵਚਨ ਨੂੰ ਪਹੁੰਚਾ ਰਿਹਾ ਹਾਂ। ਕਿੰਨੀ ਅਦਭੁਤ ਗਵਾਹੀ ਹੈ! ਕੇਵਲ ਪੰਜਾਬੀ ਵਿੱਚ ਨਹੀਂ, ਸਾਡੇ ਦੇਸ਼ ਦੀਆਂ ਖਾਸ ਸਤਾਰਾਂ ਭਾਸ਼ਾਵਾਂ ਦੇ ਵਿੱਚ ਪਰਮੇਸ਼ਵਰ ਦੇ ਪਵਿੱਤਰ ਵਚਨ ਨੂੰ ਉਹਨਾਂ ਦੀ ਭਾਸ਼ਾ ਵਿੱਚ ਹੀ ਅੱਜ ਅਸੀਂ ਪਹੁੰਚਾ ਪਾ ਰਹੇ ਹਾਂ। ਸਾਰੇ ਜਗਤ ਦੇ ਵਿੱਚ ਜਾ ਕੇ ਸੁਸਮਾਚਾਰ ਦਾ ਪ੍ਰਚਾਰ ਕਰੋ। ਇਹ ਪ੍ਰਭੂ ਯੀਸ਼ੂ ਮਸੀਹ ਦੁਆਰਾ ਦਿੱਤੀ ਹੋਈ ਆਗਿਆ ਹੈ। ਆਓ ਪਿਆਰਿਓ, ਮਿਲ ਕੇ ਯੀਸ਼ੂ ਮਸੀਹ ਦੁਆਰਾ ਦਿੱਤੀ ਹੋਈ ਆਗਿਆ ਨੂੰ ਅਸੀਂ ਸਾਰੇ ਪੂਰਾ ਕਰੀਏ।
ਸਾਡਾ ਪਤਾ Calvary, post box number ਤੀਹ, ਕੁਕਟਪੱਲੀ, ਹੈਦਰਾਬਾਦ ਬਹੱਤਰ।